ਕਲਮ ਤੋਂ ਲਿਖੀ ਹੋਈ ਹੈ। ਸਭ ਨੂੰ ਹਸਾਉਣ ਵਾਲਾ ਸੱਜਣ ਅੱਜ ਆਖਰ ਸਾਨੂੰ ਰਵਾ ਕੇ ਤੁਰ ਗਿਆ ਹੈ। ਮਿੱਠੀਆਂ ਆਵਾਜ਼ਾਂ ਵਿੱਚ ਭਾਜੀ ਸਿਕੰਦਰ ਸਿੰਘ ਜੀ ਗਾਜੀਵਾਲ ਤੇ ਭਾਜੀ Angrej singh ji Dubli ਸਰਦਾਰ ਕਰਤਾਰ ਸਿੰਘ ਸਾਹਿਬ ਹੋਰਾਂ ਨੂੰ ਮਿੱਠੀ ਸ਼ਰਧਾ ਦੇ ਫੁੱਲ ਆਇਓ ਭੇਟ ਕਰਦੇ।
ਵਾਹਿਗੁਰੂ। ਇੱਕੀ ਬਾਈ ਜੂਨ ਰਾਤੀ ਵੱਡਾ ਕਹਿਰ ਮਚਾਇਆ ਸੀ, ਸ਼ਹੀਦਾਂ ਦੀ ਫੁੱਲਵਾੜੀ ਵਿੱਚੋਂ ਖਿੜਿਆ ਫੁੱਲ ਮੁਰਝਾਇਆ ਸੀ।
ਧੰਨ ਜਿਗਰਾ ਕਰਤਾਰ ਸਿੰਘਾ ਬਈ, ਡੂੰਘੇ ਭੇਦ ਛਪਾ ਗਿਆ ਤੂੰ, ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਇੱਕੀ ਬਾਈ ਜੂਨ ਰਾਤੀ ਵੱਡਾ ਕਹਿਰ ਮਚਾਇਆ ਸੀ, ਸ਼ਹੀਦਾਂ ਦੀ ਫੁੱਲਵਾੜੀ ਵਿੱਚੋਂ ਖਿੜਿਆ ਫੁੱਲ ਮੁਰਝਾਇਆ ਸੀ।
ਧੰਨ ਜਿਗਰਾ ਕਰਤਾਰ ਸਿੰਘਾ ਬਈ, ਡੂੰਘੇ ਭੇਦ ਛਪਾ ਗਿਆ ਤੂੰ, ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਧਰਮ ਕਰਮ ਦਾ ਸੱਚਾ ਪਾਂਦੀ ਸੀ ਹਮਦਰਦ ਗਰੀਬਾਂ ਦਾ, ਅਹੁਦੇ ਦਾ ਕਦੇ ਮਾਣ ਨੀ ਕੀਤਾ, ਕਹਿ ਗਿਆ ਮੇਰੇ ਨਸੀਬਾਂ ਦਾ।
ਤਨ ਦੇਹੀ ਨਾਲ ਡਿਊਟੀ ਕਰਕੇ ਸੱਚ ਦਾ ਤੋਲ ਤੁਲਾ ਗਿਆ ਤੂੰ, ਤਨਦੇਹੀ ਨਾਲ ਡਿਊਟੀ ਕਰਕੇ ਸੱਚ ਦਾ ਤੋਲ ਤੁਲਾ ਗਿਆ ਤੂੰ, ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਤੇਰੀ ਮੌਤ ਨੇ ਲੱਕ ਤੋੜਤਾ ਸੱਜਣਾ ਭੈਣ ਭਰਾਵਾਂ ਦਾ, ਜਿੱਥੋਂ ਕੋਈ ਨਹੀਂ ਮੁੜਿਆ ਰਸਤਾ ਮੱਲਿਆ ਸੁੰਨੇ ਰਾਵਾਂ ਦਾ।
ਸੱਚੀ ਸੁੱਚੀ ਨੇਕ ਆਤਮਾ, ਸੱਚੀ ਸੁੱਚੀ ਨੇਕ ਆਤਮਾ, ਤਨ ਤੇ ਕਸ਼ਟ ਹੰਢਾ ਗਿਆ ਤੂੰ, ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਕੂੰਜ ਵਿਛੜ ਗਈ ਡਾਰ ਦੇ ਨਾਲੋਂ, ਕੂੰਜ ਵਿਛੜ ਗਈ ਡਾਰ ਦੇ ਨਾਲੋਂ, ਛੱਡ ਕੇ ਸੱਜਣ ਪਿਆਰੇ ਜੀ, ਲੁੱਛ ਲੁੱਛ ਨੈਣੋਂ ਨੀਰ ਵਹਾਉਂਦੇ ਵਿੱਚ ਵਿਛੋੜੇ ਸਾਰੇ ਜੀ।
ਓ ਸ਼ਹੀਦਾਂ ਦੇ ਪਰਿਵਾਰਾਂ ਨਾਲ ਵੀ ਆਖਰ ਤੀਕ ਨਿਭਾ ਗਿਆ ਤੂੰ, ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਹਰ ਇੱਕ ਦਾ ਤੂੰ ਭਲਾ ਹੀ ਕੀਤਾ, ਹਿੰਮਤ ਸਦਾ ਜਤਾਈ ਤੂੰ, ਨਫੇ ਅਤੇ ਨੁਕਸਾਨ ਦੇ ਵੱਲੇ ਕਦੇ ਨਾ ਝਾਤੀ ਪਾਈ ਤੂੰ।
ਆਪਣਾ ਸੁੱਖ ਆਰਾਮ ਭੁਲਾ ਕੇ ਲੋੜਵੰਦ ਗਲ ਲਾ ਗਿਆ ਤੂੰ, ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਦੋ ਭਾਈ ਤੇ ਪਿਤਾ ਧਰਮ ਲਈ ਜਿੰਦੜੀ ਕੋਲ ਕਮਾ ਗਏ ਸੀ, ਭਿੰਡਰਾਂ ਵਾਲੇ ਸੰਤਾਂ ਦੇ ਉਹ ਬੋਲਾਂ ਤਾਈਂ ਪੁਗਾ ਗਏ ਸੀ।
ਸ਼ਹੀਦਾਂ ਦੇ ਸਮਾਗਮਾਂ ਉੱਤੇ ਤਨ ਮਨ ਧਨ ਲਟਾ ਗਿਆ ਤੂੰ। ਸ਼ਹੀਦਾਂ ਦੇ ਸਮਾਗਮਾਂ ਉੱਤੇ ਤਨ ਮਨ ਧਨ ਲਟਾ ਗਿਆ ਤੂੰ। ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਡੋਰ ਸਾਹਾਂ ਦੀ ਜਦੋਂ ਟੁੱਟ ਗਈ, ਟੁੱਟੀਆਂ ਪ੍ਰੇਮ ਤਣਾਵਾਂ ਜੀ, ਵਿੱਚ ਇਲਾਕੇ ਨੇਰ ਛਾ ਗਿਆ, ਭੱਜ ਗਈਆਂ ਅੱਜ ਬਾਵਾਂ ਜੀ।
ਆਪ ਤੇ ਸੌਂ ਗਿਆ ਲੰਮੀਆਂ ਤਾਣ ਕੇ ਤੂੰ, ਆਪ ਤੇ ਸੌਂ ਗਿਆ ਲੰਮੀਆਂ ਤਾਣ ਕੇ, ਚੀਰ ਕਾਲਜੇ ਪਾ ਗਿਆ ਤੂੰ। ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਵਰਪਾਲ ਕਵੀਸ਼ਰ ਕਰੇ ਬੇਨਤੀ, ਸਤਿਗੁਰ ਚਰਨੀ ਲਾਇਓ ਜੀ। ਵਰਪਾਲ ਕਵੀਸ਼ਰ ਕਰੇ ਬੇਨਤੀ, ਸਤਿਗੁਰ ਚਰਨੀ ਲਾਇਓ ਜੀ। ਆਵਾ ਗਾਉਣ ਦੇ ਚੱਕਰਾਂ ਵਿੱਚੋਂ ਦਾਤਾ ਸਦਾ ਬਚਾਇਓ ਜੀ।
ਓ ਗਿੱਲ ਸਿਕੰਦਰ ਕਹੇ ਸੱਜਣਾ, ਗਿੱਲ ਸਿਕੰਦਰ ਕਹੇ ਸੱਜਣਾ, ਸੋਹਣਾ ਸਾਥ ਨਿਭਾ ਗਿਆ ਤੂੰ। ਰੋਂਦਿਆਂ ਤਾਈਂ ਹਸਾਉਣ ਵਾਲਿਆ, ਹੱਸਦੇ ਸੱਜਣ ਰਵਾ ਗਿਆ ਤੂੰ।
ਸਾਧ।